ਕਟਿਆਲ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਰਾਜਾ ਵੜਿੰਗ ਬੋਲ ਰਿਹਾ ਜੀ।
ਜੀ ਜੀ, ਤੁਹਾਡਾ ਨਾਮ ਆ ਗਿਆ ਭਾਜੀ।
ਸ਼ੁਕਰ ਹੈ ਮਹਾਰਾਜ। ਤੁਸੀਂ ਮੈਨੂੰ ਭਾਲ ਰਹੇ ਸੀ ਬ੍ਰਦਰ, ਘਰੇ ਸਭ ਸੁੱਖ ਸ਼ਾਂਤੀ ਹੈ?
ਬਸ ਵਧੀਆ ਜੀ, ਆਸ਼ੀਰਵਾਦ ਹੈ ਪ੍ਰਮਾਤਮਾ ਭਾਜੀ।
ਬਾਲ ਬੱਚੇ ਰਾਜੀ ਹੈ?
ਸਭ ਵਧੀਆ, ਕਿਰਪਾ ਭਾਜੀ, ਕਿਰਪਾ ਜੀ।
ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ, ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ।
ਮੈਂ ਬਸ ਭਾਜੀ, ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀਗੇ, ਕਈ ਵਾਰ ਆ ਚੁੱਕੇ ਹੈ ਜੀ। ਉਹ ਕਹਿੰਦੇ ਕਿ ਆਪਣਾ ਐਮਪੀ ਸਾਹਿਬ ਮਿਲਦੇ ਨਹੀਂ, ਤੇ ਇਸ ਕਰਕੇ ਮੈਂ ਆਪ ਜੀ ਨਾਲ ਸਲਾਹ ਕਰਨਾ ਚਾਹੁੰਦਾ ਸੀਗਾ ਕਿ ਜਿਹੜੇ ਲੋਕਾਂ ਦੇ ਕੰਮ ਹੈ ਜੀ, ਬਸ ਇਹ ਹੋ ਜਾਣ।
ਨਹੀਂ, ਮੈਂ ਅੱਛਾ। ਕਟਿਆਲ ਸਾਹਿਬ, ਮੈਨੂੰ ਹੁਕਮ ਕਰੋ ਜੀ, ਕਿਹੜੇ ਕੰਮ ਹੈ, ਮੈਂ ਉਹਨਾਂ ਦੇ ਘਰੇ ਆਪ ਜਾ ਆਉਣਾ ਜੀ, ਤੁਹਾਡੇ ਕੋਲੇ ਵੀ ਆ ਜਾਣਾ। ਨੰਬਰ ਦੇ ਦਿਓ ਮੈਨੂੰ ਉਹਨਾਂ ਦੇ, ਮੈਂ ਬ੍ਰਦਰ ਕਰ ਲੈਣਾ।
ਨਹੀਂ, ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਂਗਾ ਜੀ ਬੰਦਿਆਂ ਨੂੰ, ਤੇ ਹੁਕਮ ਦੀ ਗੱਲ ਨਹੀਂ, ਮੈਂ ਖੁਦ ਆ ਜਾਵਾਂਗਾ। ਤੁਸੀਂ ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ, ਜਿੱਥੇ ਤੁਸੀਂ ਮਿਲੋਗੇ ਮੈਂ ਖੁਦ ਆ ਜਾਵਾਂਗਾ ਚੱਲ ਕੇ।
ਮੈਂ ਯਾਰ ਕਮਾਲ ਹੈ, ਤੂੰ 2 ਦਿਨਾਂ ਦਾ ਭਾਲਦਾ ਫਿਰਦਾ, ਮੈਂ ਆਪਦੇ ਭਰਾ ਕੋਲੇ ਆਪ ਆ ਜਾਂਦਾ। ਕਿੱਥੇ ਆ ਤੁਸੀਂ?
ਮੈਂ ਤਾਂ ਜੀ ਇੱਥੇ ਹੀ ਰਹਿੰਦਾ ਜੀ, ਲੁਧਿਆਣੇ ਹੀ।
ਲੁਧਿਆਣੇ ਸੈਂਟਰਲ ਚ। ਅੱਜ ਕੱਲ ਬੀਜੇਪੀ ਦੇ ਸਪੋਕਸਪਰਸਨ ਹੋ?
ਜੀ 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 ਜੀ।
ਬੀਜੇਪੀ ਦਾ ਸਪੋਕਸਪਰਸਨ ਰਾਜੇ ਵੜਿੰਗ ਨੂੰ ਭਾਲੇ, ਹੋਰ ਆਪਾਂ ਨੂੰ ਕੀ ਚਾਹੀਦਾ ਵੀਰੇ, ਸਾਡਾ ਭਰਾ ਹੈ।
ਮੈਂ ਜੀ ਠੀਕ ਹੈ, ਮੈਂ ਬੀਜੇਪੀ ਦਾ ਸਪੋਕਸਪਰਸਨ ਹੈ ਜੀ।
ਤੁਹਾਡੇ ਘਰ ਦੀ ਲੋਕੇਸ਼ਨ ਕੀ ਹੈ?
ਸ਼ਿਵਾਜੀ ਨਗਰ ਹੈ ਜੀ।
ਸ਼ਿਵਾਜੀ ਨਗਰ ਕਿੱਥੇ?
ਆਪਣਾ ਸ਼ਿਵਾਜੀ ਨਗਰ ਦੇ ਵਿੱਚ ਜੀ, ਆਪਣਾ ਹਾਥੀ ਵਾਲਾ ਮੰਦਿਰ ਹੈ, ਉਹਦੇ ਕੋਲ ਹੀ ਹੈ ਜੀ।
ਸੈਂਟਰਲ ਦੇ ਵਿੱਚ। ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ, ਆ ਹੁਣ ਤੋਂ 2.5 ਘੰਟਿਆਂ ਨੂੰ ਤੁਹਾਡੇ ਘਰ ਆ ਜਾ।
ਮੈਂ ਕਿਹਾ ਜੀ ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਵਾਂਗਾ, ਬਸ ਉਹਨਾਂ ਦੇ ਕੰਮ ਕਰ ਦੇਣਾ ਜੀ, ਬੜੀ ਮਿਹਰਬਾਨੀ ਹੋਏਗੀ।
ਨਹੀਂ ਨਹੀਂ, ਤੁਸੀਂ ਬੰਦਿਆਂ ਨੂੰ ਬੁਲਾ ਲਓ।
ਤੁਸੀਂ ਸਵੇਰੇ ਇੱਕ ਗੱਲ ਕਹੀ ਕਿ ਬੀਜੇਪੀ ਵਾਲਿਆਂ ਨੂੰ ਮੇਰੀ ਕੀ ਲੋੜ ਪੈ ਗਈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਸੀਂ ਮੇਰੇ ਵੱਡੇ ਭਰਾ ਹੋ, ਚਾਹੇ ਪਾਰਟੀ ਆਪਣੀ ਅਲੱਗ-ਅਲੱਗ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਬੀਜੇਪੀ ਵਾਲਿਆਂ ਦੇ ਵੀ ਐਮਪੀ ਹੋ, ਕਾਂਗਰਸ ਵਾਲਿਆਂ ਦੇ ਵੀ ਐਮਪੀ ਹੋ, ਸਾਰੇ ਲੁਧਿਆਣੇ ਦੇ ਐਮਪੀ ਹੋ ਤੇ ਸਾਡੇ ਲੁਧਿਆਣੇ ਦੇ ਮੁਖੀਆ ਹੋ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜੀ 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 ਜੀ।
ਅੱਛਾ ਕਟਿਆਲੇ ਹੀ ਦੱਸ, ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ। ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ 2 ਦਿਨਾਂ ਦਾ ਭਾਲਦਾ ਫਿਰਦਾ। ਦੱਸ ਕਿੱਥੇ ਆਵਾਂ,
ਮੈਂ ਤੁਹਾਨੂੰ ਦੱਸੀ ਹੈ ਨਾ, ਜਦੋਂ ਮਰਜ਼ੀ ਆ ਜਾਓ ਜੀ, ਮੋਸਟ welcome ਹੈ।
ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਭੇਜੋ ਮੇਰੇ ਕੋਲ।
ਠੀਕ ਹੈ ਸਰ, ਮੈਂ ਘਰੇ ਪਹੁੰਚ ਕੇ ਭੇਜ ਦਿੰਦਾ।
ਹਾਂ, ਦੋ ਢਾਈ, ਹਾਂ ਭੇਜੋ ਕਟਿਆਲ ਸਾਹਿਬ, ਭੇਜੋ ਮੇਰੇ ਵੀਰ, ਭੇਜੋ।
ਦੇਖੋ ਬਈ ਦੇਵਰਾਜ।
ਕੀ ਹਾਲ ਹੈ? ਠੀਕ ਹੈ
ਸਾਈਡ ਤੇ ਹੋਏ ਬਾਈ।
ਭਾਈ, ਓ ਭਾਈ, ਓ ਭਾਈ, ਕੋਈ ਭਾਈ ਜਗ੍ਹਾ ਦਿਓ ਮਿੱਤਰੋ, ਜਗ੍ਹਾ।
ਜਗ੍ਹਾ ਦਿਓ ਥੋੜੀ ਜੀ।
ਪਾਣੀ ਪੀਏ। ਸੋ ਮੇਰੀ ਬੇਨਤੀ ਹੈ, ਇਹ ਪਰਸੋਂ ਦੀ ਅੱਜ ਦੇ ਅਖਬਾਰਾਂ 'ਚ ਖਬਰਾਂ ਹੈ ਤੇ ਉਹ ਅੱਜ ਤੁਸੀਂ ਰਾਤ ਗੁੰਮਸ਼ੁਦਾ ਦੀ ਤਲਾਸ਼ 'ਚ ਜਾਂਦੇ ਰਹੇ। ਸੁਣ ਤਾਂ ਲਓ, ਨਿਊਜ਼ 18 ਨਾਲ ਆਇਆ ਤੁਹਾਡਾ, ਮੇਰੀ ਅੱਜ ਸਾਈਡ।
ਵਧੀਆ ਮੌਕੇ ਤੇ ਆ ਗਿਆ ਉਹ ਵੀ।
ਮੇਰੀ ਸਾਰੀ ਫੇਸਬੁੱਕ ਹੈ, ਸਾਰਾ ਫੇਸ ਪੇਜ ਹੈ। ਰਾਤ ਤੁਸੀਂ ਗੁੰਮਸ਼ੁਦਾ ਦੀ ਤਲਾਸ਼ ਜਾਂਦੇ ਰਹੇ ਤੇ ਮੈਂ ਆਖਿਆ ਵੀ ਇਹ ਦਫ਼ਤਰ ਦੱਸਦੇ ਆ। ਅੱਜ ਤੁਸੀਂ ਦਫ਼ਤਰ ਬਹੁਤ ਜ਼ਿਆਦਾ ਸ਼ੋਰ ਵੀ ਮਚਾਇਆ।
ਨਹੀਂ, ਨਹੀਂ, ਸ਼ੋਰ ਨਹੀਂ, ਨਹੀਂ, ਸ਼ੋਰ ਨਹੀਂ
ਮਚਾਇਆ। ਕਿਹਾ ਕਿੱਥੇ ਰਾਜਾ ਵੜਿੰਗ, ਭਾਲੋ, ਮੇਜ਼ ਦੇ ਥੱਲਿਓਂ ਕੱਢੋ। ਹੁਣ ਮੈਂ
ਇਹਨਾਂ ਨੂੰ ਅਧਿਕਾਰ, ਇਹਨਾਂ ਨੇ ਆਪਣਾ ਸਮਝਿਆ ਕਿ ਤੁਸੀਂ ਲੁਧਿਆਣੇ ਦੇ ਸਾਡੇ ਮੁਖੀਆ ਹੋ।
ਨੋ, ਨੋ, ਸੁਣ, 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 ਸੁਣ।
ਤੇ ਤੁਸੀਂ ਸਾਡੇ ਐਮਪੀ।
ਸੋ ਤੁਸੀਂ ਮੇਰੇ ਭਰਾ ਹੋ, ਮੇਰੇ ਵੀਰ ਹੋ। ਸੋ ਮੇਰੇ ਕੋਲੇ ਨੌ ਹਲਕੇ ਆ, ਨੌ ਹਲਕੇ ਆਪਣੇ। ਮੇਰੇ ਕੋਲੇ ਹਲਕਾ ਗਿੱਦੜਬਾਹਾ ਵੀ ਹੈਗਾ, ਜਿੱਥੇ ਮੈਂ ਪਹਿਲਾਂ ਲੜਦਾ ਸੀ, 10। ਇਹਦੇ ਨਾਲ ਨਾਲ ਮੇਰੇ ਕੋਲ ਇੱਕ ਪੰਜਾਬ ਦੀ ਜ਼ਿੰਮੇਵਾਰੀ ਵੀ ਹੈ ਜੀ। 40 ਲੱਖ ਬੰਦੇ ਦੀ ਆਬਾਦੀ ਹੈਗੀ ਆ ਇੱਥੇ, ਕੱਲੇ ਨਹੀਂ, ਕੱਲੇ ਲੁਧਿਆਣਾ ਸ਼ਹਿਰ ਦੇ ਵਿੱਚ ਆਬਾਦੀ 40 ਲੱਖ ਹੈ। ਤੁਹਾਨੂੰ ਵਿਚਾਰਾ ਕੋਈ ਵੀ ਬੰਦਾ ਸਿੱਧਾ ਵਿਅਕਤੀਗਤ, ਜਦੋਂ ਤੁਸੀਂ ਇਲੈਕਸ਼ਨ ਵੀ ਲੜਦੇ ਹੋ ਤੇ ਜੇ 18-19 ਲੱਖ ਵੋਟ ਹੈ ਤਾਂ ਤੁਸੀਂ 1 ਲੱਖ ਬੰਦੇ ਨੂੰ ਵੀ ਆਪਦਾ ਚਿਹਰਾ ਨਹੀਂ ਵਿਖਾ ਸਕਦੇ। ਉਹ ਜਿਹੜੀ ਤੁਹਾਡੀ ਪ੍ਰੈਜ਼ੈਂਸ ਹੈਗੀ ਆ, ਉਹ ਸੋਸ਼ਲ ਮੀਡੀਆ, ਮੀਡੀਆ ਦੇ ਰਾਹੀਂ ਤੁਸੀਂ 19 ਲੱਖ ਲੋਕਾਂ 'ਚ ਪ੍ਰੈਜ਼ੈਂਸ ਵਿਖਾ ਸਕਦੇ ਹੋ। Otherwise it's next to impossible ਕਿਸੇ ਵੀ ਵਿਅਕਤੀ 'ਚ। ਔਰ ਜੇ ਤੁਸੀਂ ਮੇਰਾ ਸੋਸ਼ਲ ਮੀਡੀਆ ਚੈੱਕ ਕਰੋਗੇ, ਪੰਜਾਬ ਦੇ ਵਿੱਚ ਹਰ ਮੈਂਬਰ ਆਫ ਪਾਰਲੀਮੈਂਟ ਨਾਲੋਂ, ਹਰ ਇੱਕ ਵਿਧਾਇਕ ਨਾਲੋਂ ਤੁਸੀਂ ਦੇਖੋਗੇ ਕਿ ਰਾਜਾ ਵੜਿੰਗ ਉਹਦੇ ਤੇ ਤੁਰਿਆ ਫਿਰ ਰਿਹਾ। ਔਰ not even ਜਿੱਦਣ ਦਾ ਪਾਰਲੀਮੈਂਟ, ਤੁਸੀਂ ਹੁਣ ਖੋਜ ਕਰਿਓ ਦੋਨੋਂ ਜਾਣੇ, ਮੈਂਬਰ ਆਫ ਪਾਰਲੀਮੈਂਟ ਤੋਂ ਬਾਅਦ ਅੱਜ ਸਾਲ ਹੋਣ ਵਾਲਾ ਹੈ, 9 ਮਹੀਨੇ ਕੇ 11 ਮਹੀਨੇ, ਇੱਕ ਦਿਨ ਵੀ ਉਹਦੇ ਚ ਫੇਸਬੁੱਕ ਤੇ ਮੇਰੀ ਇਵੈਂਟ ਗਾਇਬ ਹੋਵੇ, not even one holiday in my life, ਇੱਕ ਛੁੱਟੀ ਨਹੀਂ ਹੈ। ਔਰ ਤੁਸੀਂ ਦੇਖੋ ਕਿ ਤੁਸੀਂ ਦੋਨਾਂ ਨੇ ਮੈਨੂੰ ਭਾਲਿਆ ਤੇ ਰਾਜੇ ਵੜਿੰਗ ਨੇ, ਕਟਿਆਲ ਨੇ ਜਦੋਂ ਮੈਂ ਫੋਨ ਕੀਤਾ, ਇਹਨੇ ਕਿਹਾ, "ਹਾਂ ਭਾਜੀ, ਤੁਹਾਡਾ ਨਾਂ ਆ ਗਿਆ, ਨੰਬਰ ਆ ਗਿਆ।" ਮੇਰਾ ਨੰਬਰ ਸਭ ਕੋਲੇ ਹੈ। ਮੈਂ ਭਾਲਿਆ ਕਟਿਆਲ ਸਾਹਿਬ ਨੂੰ। ਪੋਜ਼ਿਟਿਵਿਟੀ ਵੇਖੋ ਕਿ ਯਾਰ ਬੰਦਾ ਮੈਨੂੰ ਭਾਲ ਰਿਹਾ, ਪੋਸਟਰ ਲਾ ਰਿਹਾ, ਉਹਨੂੰ ਮੈਂ ਭਾਲਾਂ। ਇੱਕ ਮਿੰਟ ਸੁਣ ਲਓ, ਸੁਣ ਲਓ। ਮੈਂ ਭਾਲ ਰਿਹਾ, ਮੇਰਾ ਭਰਾ ਹੈ, ਮੈਨੂੰ ਕੋਈ ਗੁੱਸਾ ਨਹੀਂ। ਔਰ ਛੋਟੀ ਭੈਣ ਤਾਂ ਇੰਨੀ, ਮੈਂ ਵੇਖਿਆ ਯਾਰ, ਕਮਾਲਾ ਫੱਟੇ ਚੱਕੀ ਜਾਂਦੀ। ਮੈਂ ਕਿਹਾ ਇਹ ਮੈਨੂੰ ਇਹ ਪਤਾ ਸੀਗਾ ਵੀ ਇਹ ਮੇਰੇ ਖਿਲਾਫ ਨਹੀਂ ਹੋ ਸਕਦੀ, ਕੋਈ ਗੜਬੜ ਹੋ ਰਿਹਾ ਹੈ। ਅੱਛਾ ਸੁਣੋ, ਫਿਰ ਕੀ ਹੋਇਆ, ਮੈਂ ਆਪ ਭਾਲਿਆ ਤੇ ਭਾਲ ਕੇ ਮੈਂ ਪੁੱਛਿਆ, ਐਮਰਜੈਂਸੀ ਹੋ ਗਈ, because ਜਿਹੜਾ ਇੱਥੇ ਗਏ, ਉੱਥੇ ਗਏ, ਦਫ਼ਤਰ ਜਿਹੜਾ ਬਚਤ ਭਵਨ ਵਾਲਾ ਦਫ਼ਤਰ ਹੈ, ਇਹ ਖੁੱਲੇ ਨੂੰ ਇਹਨਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਖੋਲ ਕੇ ਆਇਆ ਸੀ। ਕਿਸੇ ਨੂੰ ਐਡਰੈਸ ਨਹੀਂ ਪਤਾ ਹੋਣਾ ਜਾਂ ਉਹ ਆਫਿਸ ਆ, ਉੱਥੇ ਮੇਰਾ ਬੰਦਾ ਉਹ ਦਿਨ ਦੇ ਦਿਨ ਨਹੀਂ ਖੋਲਦਾ।
ਡੈਜ਼ਿਗਨੇਟਿਡ ਐਮਪੀ ਆਫਿਸ ਹੈ।
That might be Saturday, Sunday, ਕਿਸੇ ਦਿਨ ਛੁੱਟੀ ਵਾਲੇ ਦਿਨ ਆਫ ਹੋਵੇ, ਲੇਕਿਨ ਹੁੰਦਾ। ਹੁਣ ਤੁਸੀਂ ਕੈਂਸਰ ਦੀ ਗੱਲ ਕੀਤੀ ਕਿ ਯਾਰ ਇੱਕ ਬੁੱਢੇ ਨਾਲੇ ਦਾ ਮਸਲਾ। ਹੁਣ ਬੁੱਢੇ ਨਾਲੇ ਦੇ ਮਸਲੇ ਤੁਹਾਨੂੰ ਪਤਾ ਹੈ, ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ, ਤੁਹਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਵੀ। ਔਰ ਵਿਦਆਊਟ ਪ੍ਰਾਈਮ ਮਿਨਿਸਟਰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਦੀ 10 ਸਾਲ ਦੀ ਸਰਕਾਰ ਹੈ, 11 ਸਾਲ ਹੋ ਗਏ, ਵਿਦਆਊਟ ਪ੍ਰਾਈਮ ਮਿਨਿਸਟਰ ਦੀ ਇੰਟਰਵੈਂਸ਼ਨ ਤੋਂ ਬਿਨਾ ਇੱਥੇ ਉਹੀ ਹੈਗੀ ਹੈ ਆਮ ਆਦਮੀ ਪਾਰਟੀ ਦੀ। ਦੋਵਾਂ ਸਰਕਾਰਾਂ ਦੀ ਇੰਟਰਵੈਂਸ਼ਨ ਤੋਂ ਬਿਨਾ ਨਾ ਤੁਸੀਂ ਨਾ ਤੁਸੀਂ, ਬਹੁਤ ਵਿਚਾਰੇ ਸਾਡੇ ਕਰਨਲ ਸਾਹਿਬ ਲੜਾਈ ਲੜ ਰਹੇ ਹੈ। ਔਰ ਜੋ ਤੁਹਾਡਾ ਕੰਸਰਨ ਹੈਗਾ ਕੈਂਸਰ ਵਾਲਾ ਕਿ ਯਾਰ ਮੇਰੇ ਕੋਲੇ ਤੁਸੀਂ ਇਹੀ ਕੰਮ ਕਿਹਾ ਮੈਨੂੰ ਵੀ ਕੈਂਸਰ ਵਾਲੇ ਪੀੜਤ ਬੰਦੇ ਬਹੁਤ ਆਉਂਦੇ ਆ। ਹੁਣ ਮੈਂ ਤੁਹਾਨੂੰ ਅੱਜ ਸਟੋਰੀ ਦੱਸਦਾ ਕੈਂਸਰ ਦੇ ਪੀੜਤ। ਕਿੱਥੇ ਆ ਵੀ ਲਿਸਟ ਸਾਡੇ ਕੋਲੇ ਹੈ? ਨਹੀਂ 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 ਯਾਰ, ਕਿੰਨੇ ਕੇਸਿਸ ਆਏ ਸੀ?
37 ਆਪਣੇ ਅਪਰੂਵ ਹੋ ਗਏ, 72 ਟੋਟਲ ਆਏ ਆ ਜੀ।
72 ਕੇਸਿਸ ਸਾਡੇ ਕੋਲੇ ਕੈਂਸਰ ਦੇ ਆਏ ਆ। I can give you the data. ਆ ਹੁਣੇ ਹੀ ਹੈਗਾ ਸਾਡੇ ਕੋਲੇ, ਆਲਰੇਡੀ ਹੈਗਾ। Tomorrow I can provide you. ਸਾਨੂੰ ਉਹਦੇ ਚੋਂ 37 ਕੇਸਿਸ ਤੇ ਪੈਸੇ ਆ ਗਏ। ਕੋਈ ਆਫਿਸ ਚਲਾ ਜਾਵੇ, ਰੈਂਡਮ ਰੈਂਡਮ, ਸੱਚ ਕਹਿਣਾ ਹੈ, ਗੁਰੂ ਨਾਨਕ ਸਾਹਿਬ ਨੂੰ ਜਾਨ ਦੇਣੀ ਹੈ, ਬਾਬਾ ਜੀ ਨੂੰ, ਚਾਹੇ ਉਹ ਇਹ ਕਦੇ ਨਹੀਂ ਪੁੱਛਿਆ ਉਹ ਕਿਹੜੀ ਪਾਰਟੀ ਦਾ ਹੈ ਤੇ ਉਹ ਕਿੱਥੋਂ ਆਇਆ ਹੈ। ਕਿਉਂਕਿ ਇਹ ਮੈਨੂੰ ਰੱਬ ਨੇ ਚੀਜ਼ ਦਿੱਤੀ ਹੈ ਦਸਤਖਤ ਤੇ ਉਹ ਮੈਂ ਪੈਸਾ ਜਿਹੜਾ ਹੈ 37 ਕੋਲੇ ਆ ਗਿਆ, 72 ਅਸੀਂ ਕੇਸ ਭੱਜੇ, ਕਿਉਂਕਿ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। Even you don't believe that ਇਹ ਪੈਸਾ ਕੇਵਲ ਲੁਧਿਆਣੇ ਐਮਪੀ, ਮੇਰੇ ਕੋਲ ਕੋਈ ਫਾਜ਼ਿਲਕਾ ਦਾ ਵੀ ਆ ਗਿਆ ਨਾ। I have 5 to 6 cases.
Tarn Taran ਦੇ ਵੀ ਹੈ ਜੀ।
Tarn Taran ਦੇ ਵੀ ਉੱਥੇ, Tarn Taran, Fazilka, can you believe that? ਅੱਜ ਆ ਮੇਰੇ WhatsApp ਤੇ ਹੈ ਤੁਹਾਡੇ ਗੁੰਮਸ਼ੁਦਾ ਦੇ ਦਾ, ਮੈਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਇਸ਼ੂ ਕੀ ਕਰਨਾ। ਨਵੀਨ ਜਿੰਦਲ, you know Naveen Jindal, ਤੁਹਾਡੀ ਬੀਜੇਪੀ ਪਾਰਟੀ ਚ ਨੇ। This is Naveen Jindal ਮਾਲਿਕ। ਮੈਂ ਇਹਨੂੰ ਕੀ ਪਾਇਆ ਪੜੋ, ਕੀ ਪਾਇਆ ਪੜੋ। ਮੈਂ ਆਪਦੀ ਲੈਟਰ ਹੈਡ ਤੇ ਪਾਇਆ। ਉਹ ਕਹਿੰਦਾ ਮੈਂ ਜਿੰਦਲ ਇੰਸਟੀਚਿਊਟ ਦੇ ਵਿੱਚ ਦਾਖਲ ਹੋ ਰਿਹਾ, ਮੈਂ ਪ੍ਰਾਈਵੇਟ ਇਲਾਜ ਕਰਾਉਣਾ ਹੈ ਇੱਕ ਵਿਅਕਤੀ ਦਾ। ਮੈਂ ਆਈ ਕਾਲਡ ਨਵੀਨ ਜਿੰਦਲ ਤੇ ਉਹਨਾਂ ਨੂੰ WhatsApp ਪਾਇਆ, ਚਿੱਠੀ ਲਿਖੀ, "ਪਲੀਜ਼ ਬ੍ਰਦਰ, ਹੈਲਪ ਮੀ, ਤੁਸੀਂ ਬੀਜੇਪੀ ਚ ਐਮਪੀ ਹੈ, ਇੰਸਟੀਚਿਊਟ ਹੈਗਾ ਹਿਸਾਰ, ਆਪਾਂ ਕੈਂਸਰ ਪੇਸ਼ੈਂਟ ਦੀ ਮਦਦ ਕਰਨੀ ਹੈ। This letter is there." So ਮੇਰੇ ਕਹਿਣ ਦਾ ਮਤਲਬ ਪਾਰਟੀ ਲਾਈਨ ਤੋਂ ਪਾਸੇ ਜਾ ਕੇ ਆਪਾਂ ਨਹੀਂ ਜੀ, ਮੇਰੇ ਕਹਿਣ ਦਾ ਮਤਲਬ I don't say no to anybody.
37 ਇਹਨਾਂ ਦੀ ਲੋੜ ਹੈ।
I don't say ਕਿ somebody belongs to BJP, somebody ਆ। ਮੈਨੂੰ ਹੁਣ ਕਈਆਂ ਨੇ ਦੱਸਿਆ, ਯਾਰ ਤੂੰ ਕਟਿਆਲ ਦੇ ਨਹੀਂ ਜਾਣਾ। ਉਹ ਯਾਰ ਛੱਡ ਯਾਰ, ਤੂੰ ਇਹ ਕੀ ਕਰੀ ਜਾਂਦਾ? ਮੇਰੇ ਬੰਦੇ ਬਹੁਤ ਪਾਰਟੀ ਦੇ ਬੰਦੇ, ਇਹਨਾਂ ਨੂੰ ਸਲਾਹ ਲਈ, ਇਹ ਕਹਿੰਦੇ ਆਪਾਂ ਜਾਵਾਂਗੇ। ਉਹ ਕਹਿੰਦੇ ਭਾਈ, ਮੈਂ ਕਿਹਾ ਯਾਰ ਹੋਰਾਂ ਨਾਲ ਸਲਾਹ ਕੀਤੀ ਵੀ ਮੈਂ, ਉਹ ਕਹਿੰਦੇ ਯਾਰ ਕੀ ਕਰ ਰਹੇ ਆ? ਮੈਂ ਕਿਹਾ ਯਾਰ ਕੀ ਫਰਕ? ਕਹਿੰਦਾ ਉਹਨੇ ਤੇਰੇ ਬੋਰਡ ਲਾਤੇ, ਉਹ ਤੇਰੇ ਉਹਨੇ ਪੂਰਾ ਰੌਲਾ ਪਾਤਾ ਨੌਜਵਾਨ ਸਾਥੀ ਨੇ ਤੇ ਸਾਡੀ ਬੀਬੀ ਕੌਰ ਕੁੜੀ ਨੇ ਤੇ ਪੂਰਾ, ਤੂੰ ਯਾਰ ਹੁਣ ਉੱਥੇ ਕੀ ਲੈਣ ਜਾਣਾ, ਗੱਲ ਗਈ ਬਾਤ ਗਈ। ਉਹ ਮੈਂ ਕਿਹਾ ਯਾਰ ਹੋ ਸਕਦਾ ਕੋਈ ਪ੍ਰੋਬਲਮ ਹੋਵੇ, ਛੋਟੀ ਭੈਣ ਨੂੰ ਕੋਈ ਦਿੱਕਤ ਹੋਵੇ, ਰਾਜਾ ਵੜਿੰਗ ਉਹਦੇ ਨਾਲ ਰਾਤ ਨੂੰ 3 ਵਜੇ ਵੀ ਖੜੂ, ਆਵਾਜ਼ ਮਾਰ ਕੇ ਦੇਖੋ। ਹੁਣ ਤੁਸੀਂ ਐਂ ਕਰੋ, ਬੀਜੇਪੀ ਦੇ ਮੇਰੇ ਨਾਲ ਕੌਣ ਵੱਡਾ ਹੈ ਕੇਸਿਸ ਦੇ ਵਿੱਚ? ਉਹਨਾਂ ਕੋਲੇ ਵੀ ਉਨੀ power, because he is Rajya Sabha. Bittu ਜੀ, ਉਹ ਮੰਤਰੀ ਨੇ railway, he is bigger than me now. ਨਹੀਂ ਨਹੀਂ, ਮੈਂ ਤੈਨੂੰ ਨਹੀਂ ਕਹਿ ਰਿਹਾ ਤੂੰ ਉੱਥੇ ਜਾਣਾ ਹੈ। ਪਹਿਲਾਂ ਸੁਣ ਲਾ, ਤੈਨੂੰ ਨਹੀਂ ਕਹਿਣਾ ਉੱਥੇ ਜਾਣਾ। ਹੁਣ ਸੱਚ ਮੀਡੀਆ ਦੱਸ ਦੇ ਜਿੰਨਾ ਖੜਾ ਹੈ ਵੀ ਰਾਜਾ ਵੜਿੰਗ ਜ਼ਿਆਦੇ ਆਉਂਦਾ ਹੈ ਕਿ ਬਿੱਟੂ ਜ਼ਿਆਦੇ ਆਉਂਦਾ ਹੈ? ਤੇ ਜੇ ਇੱਕ ਮਿੰਟ, ਇੱਕ ਮਿੰਟ, ਇਹਨੂੰ ਹੁਣ ਬੁਲਾਉਣਾ ਹੈ, ਹੁਣ ਚੁੱਪ ਕਰ। ਤੈਨੂੰ ਉੱਤੇ ਕੁੜੀ, ਮੈਂ ਆਪਦੀ ਕੁੜੀ ਬੇਟੀ ਨੂੰ ਮੈਂ ਕਿਹਾ ਸੱਚ ਬੋਲੀ ਇੱਥੇ।
ਮੈਂ ਸੱਚ ਬੋਲੂੰਗਾ, ਮੈਂ ਜ਼ਿੰਦਗੀ ਸੱਚ ਹੀ ਬੋਲਿਆ।
ਤੂੰ ਪੱਕਾ ਕੱਟੜ ਬੀਜੇਪੀ ਵਾਲਾ ਹੈ, ਰਹੇਗਾ ਵੀ, ਤੇਰੇ ਉੱਤੋਂ ਤੂੰ ਜਿਉਂਦਾ ਰਹਿ, ਚੜ੍ਹਦੀ ਕਲਾ ਰਹਿ। ਪਰ ਪੋਲਿਟਿਕਸ ਕਰਨੀ ਆਪਾਂ ਸਾਰਿਆਂ ਨੇ, ਤੁਸੀਂ ਮੈਂ ਵੀ। ਇਹ ਲੁਧਿਆਣੇ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ। ਲਓ ਬੀਬਾ ਜੀ, ਲਾਓ ਟੈਲੀਫੋਨ ਬਿੱਟੂ ਜੀ ਦਾ, ਥੋੜਾ ਚੱਕ ਦੇ। ਆ ਵੀ ਉੱਥੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਬ੍ਰਦਰ, ਇੱਕ ਮਿੰਟ।
Hello, hello, hello.
ਸਾਰੇ ਸਾਡੀ ਟੀਮ ਹੈ।
ਇੱਧਰ, ਇੱਧਰ ਦੇਖ।
ਆ ਜਾਓ, ਅੰਦਰ ਆ ਜਾਓ।
ਨਹੀਂ ਨਹੀਂ, ਉਹ ਨੌਜਵਾਨ ਦੇ ਕੋਲੇ ਕੱਲ ਮੇਰਾ ਫੋਨ ਫੜਿਆ, ਦੇਖ ਮੇਰੀ ਅੱਖ ਛੋਟੀ ਹੈ, ਮੈਂ ਪਛਾਣ ਲਿਆ। ਉਹ ਕਹਿੰਦਾ ਇੱਧਰ ਬੈਠ ਰਿਹਾ ਬਾਈ ਜੀ, ਆ ਜਾ ਆਪਾਂ ਫਸਾਈਏ ਇਹਨੂੰ।
ਨਹੀਂ ਨਹੀਂ, ਫਸਾਈਏ ਨਹੀਂ।
ਅੱਛਾ ਸੁਣੋ, ਸੁਣੋ, last, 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 I don't have any, hello Bhai, please silent.
ਚੁੱਪ ਕਰ ਜਾਓ ਬਈ।
I don't have any problem. ਤੁਸੀਂ ਇਹ ਇਸ਼ੂ ਨੂੰ ਰੇਜ਼ ਕੀਤਾ ਜਾਂ ਤੁਹਾਡੇ ਕੋਲੇ ਕੋਈ ਆਇਆ, no problem at all, and I am not annoyed. You are like my, ਅਸੀਂ ਸਾਰੇ ਇਕੱਠੇ ਆ। I don't have any problem with you or you or with anybody. ਮੈਨੂੰ ਤਾਂ ਅੱਜ ਆਨੰਦ ਆ ਗਿਆ ਕਿ ਅੱਜ ਦੋ ਵਿਅਕਤੀ ਟੌਪ ਕਲਾਸ, ਇੱਕ ਕੀ ਨਾਂ ਹੈ ਤੁਹਾਡਾ, ਕੀ ਕੌਰ?
ਸਮਰਤਾ ਕੌਰ।
ਸਮਰਤਾ ਕੌਰ ਮਿਲੀ ਔਰ ਇੱਕ ਕਟਿਆਲ ਸਾਹਿਬ ਮਿਲੇ। ਹੁਣ ਮੈਂ ਲੰਘਦਾ ਟੱਪਦਾ ਇਹਨਾਂ ਦੇ ਘਰ ਜਾ ਕੇ ਹਮੇਸ਼ਾ 4-5 ਸਾਲ ਪਕੌੜੇ, ਸਮੋਸੇ ਖਾਂਦਾ ਰਹਾਂਗਾ।